ਪਿਛਲੇ ਦਿਨੀ ਜ਼ਿਲ੍ਹਾ ਤਰਨਤਾਰਨ ਅਧੀਨ ਪੈਂਦੇ ਪਿੰਡ ਸੰਘੇ ਵਿਖੇ ਯੀਸੂ ਮਸੀਹ ਦੇ ਖਿਲਾਫ ਅਪਸ਼ਬਦ ਬੋਲੇ ਗਏ ਸਨ, ਜਿਸ ਦੀ ਵੀਡੀਓ ਵੀ ਇੰਟਰਨੈਟ ਦੇ ਉੱਪਰ ਵਾਇਰਲ ਹੋਈ ਸੀ। ਉਕਤ ਸਤਕਾਰ ਕਮੇਟੀ ਦੇ ਇੱਕ ਆਗੂ ਦੇ ਵੱਲੋਂ ਕਥਿਤ ਤੌਰ ਤੇ ਇਹ ਸ਼ਬਦ ਬੋਲੇ ਗਏ ਸਨ, ਜਿਸ ਤੋਂ ਬਾਅਦ ਕ੍ਰਿਸਚਨ ਭਾਈਚਾਰੇ ਦੇ ਵਿੱਚ ਕਾਫੀ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਅੱਜ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੇ ਤਰਨਤਾਰਨ ਦੇ ਐਸਐਸਪੀ ਨੂੰ ਮਿਲ ਕੇ ਕੰਪਲੇਂਟ ਦਰਜ ਕਰਵਾਈ ਹੈ ਅਤੇ ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਕਤ ਸਤਕਾਰ ਕਮੇਟੀ ਦੇ ਮੈਂਬਰ ਜਿਸ ਵੱਲੋਂ ਇਹ ਅਪਸ਼ਬਦ ਬੋਲੇ ਗਏ ਨੇ, ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਕ੍ਰਿਸਚਨ ਭਾਈਚਾਰੇ ਨੇ ਇੱਕ ਕੰਪਲੇਂਟ ਦਿੱਤੀ ਸੀ, ਜਿਹਦੇ ਵਿੱਚ ਇੱਕ ਸੌ ਤੇਤੀ ਐਫ ਨੰਬਰ ਇੱਕ ਸੌ ਤੇਤੀ ਦਰਜ ਕਰ ਲਈ। ਦਰਜ ਕਰਕੇ ਗਿਆਰਾਂ ਪੁਲਿਸ ਪਾਰਟੀਆਂ ਬਣਾ ਕੇ ਉਹਨਾਂ ਦੀ ਜਾਇਜ਼ ਜਾਇਜ਼ ਮੰਗ ਦੇ ਮੁਤਾਬਕ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਅਜੇ ਸਿਰਫ ਅਜੇ ਇੱਕ ਇੱਕ ਬੰਦੇ ਦੇ ਉਹਨਾਂ ਗਾਂਹ ਜਿੰਨੇ ਬੰਦੇ ਹੋਣਗੇ, ਇਨਵੈਸਟੀਗੇਸ਼ਨ ਉਹਦੇ ਮੁਤਾਬਕ ਕਰਨਗੇ।
ਸਰ ਬਾ-
ਇਹ ਤਰਨ ਤਾਰਨ ਨਾਲ ਕੋਈ
ਤੇ ਸਰ, ਬਾਈ ਨੇਮ ਕੋਈ ਜਿਹਦਾ ਕੋਈ ਨਾਮ ਬਾਈ
ਬਾਈ ਨੇਮ ਅਜੇ ਇੱਕ ਇੱਕ ਬਾਈ ਨੇਮ ਹਜੇ ਪਤਾ ਲੱਗਾ ਪਰਮਜੀਤ Singh, ਬਾਕੀ ਚੱਲ ਰਿਹਾ।
ਇਹ ਵਿਵਾਦ ਨੂੰ ਕਿੰਨਾ ਕੁ ਸਮੇਂ ਤੱਕ ਜਲਦ ਤੋਂ ਜਲਦ ਨਿਪਟਾਰਾ?
ਬਸ ਜਲਦੀ ਤੋਂ ਜਲਦੀ। ਉਹਨਾਂ ਨੂੰ ਈਸਾਈ ਭਾਈ ਜਾਣਗੇ, ਸ਼ਾਂਤੀ ਭਾਈ ਬਹਾਲ ਰੱਖਣ ਤੇ ਕਾਨੂੰਨ ਦੇ ਮੁਤਾਬਕ ਹਰੇਕ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.